ਇਸ ਨੂੰ ਜੋੜਨ ਦੀ ਖਾਤਰ ਤੇਰੇ ਦਿਮਾਗ ਦੀਆਂ ਤਲੀਆਂ ਵੀ ਘਿਸ ਗਈਆਂ ਨੇ, ਪੈਰ ਦੀਆਂ ਤਲੀਆਂ ਵੀ ਘਿਸ ਗਈਆਂ ਨੇ ਤੇ ਹੱਥ ਦੀਆਂ ਤਲੀਆਂ ਵੀ ਘਿਸ ਗਈਆਂ ਨੇ, ਫਿਰ ਵੀ ਦੌੜ ਜਿਹੜੀ ਹੈ ਉਹ ਲੱਗੀ ਹੋਈ ਹੈ। ਮਹਾਰਾਜ ਜੀ ਕਹਿੰਦੇ ਨੇ ਤ੍ਰਿਸ਼ਨਾ ਬਿਰਲੇ ਕੀ ਹੀ ਬੁਝੀਐ। ਤੁਸੀਂ ਸੋਚੋ ਕਿ ਪਰਮਾਤਮਾ ਹੁਣੇ ਹੀ ਮੇਰੇ ਘਰੇ ਦੋ ਚਾਰ ਕਰੋੜ ਪੰਡਾ ਬੰਨ੍ਹ ਕੇ ਸੁੱਟ ਦਵੇ ਤੇ ਮੈਂ ਸੰਤੁਸ਼ਟ ਹੋ ਜਾਵਾਂਗਾ। ਗੁਰੂ ਸਾਹਿਬ ਕਹਿੰਦੇ ਨਹੀਂ, ਇੱਥੇ ਤੇ ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਫਿਰ ਅੱਗੇ ਨੂੰ ਤੁਰ ਪਏਗਾ, ਫਿਰ ਜਿੱਥੇ ਲੱਖਾਂ ਦੀ ਗਿਣਤੀ ਕਰਦਾ ਹੈ ਫਿਰ ਕਰੋੜਾਂ ਦੀ ਕਰੇਗਾ, ਕਰੋੜਾਂ ਦੀ ਗਿਣਤੀ ਤੋਂ ਅੱਗੇ ਫਿਰ ਅਰਬਾਂ ਦੀ, ਫਿਰ ਖਰਬਾਂ ਦੀ। ਇਹ ਤਾਂ ਅੱਗੇ ਅੱਗੇ ਨੂੰ ਤੁਰੇਗੀ। ਤਾਂ ਗੁਰੂ ਸਾਹਿਬ ਕਹਿੰਦੇ ਤ੍ਰਿਸ਼ਨਾ ਬਿਰਲੇ ਕੀ ਹੀ ਬੁਝੀ ਹੈ ਕੋਟ ਜੋਰੇ। ਜੋੜੇ ਨੇ ਨਾ ਕਈਆਂ ਨੇ ਕਰੋੜ, ਉਹਨਾਂ ਨੂੰ ਪੁੱਛੋ ਕਿ ਹੁਣ ਬਸ ਸੰਤੁਸ਼ਟੀ ਹੋ ਗਈ ਹੈ, ਹੋਰ ਨਹੀਂ ਚਾਹੀਦੀ। ਮਹਾਰਾਜ ਕਹਿੰਦੇ ਉਹ ਤਾਂ ਕਹਿੰਦੇ ਸਾਨੂੰ ਸਗੋਂ ਜ਼ਿਆਦਾ ਚਾਹੀਦੀ ਹੈ। ਕੋਟ ਜੋਰੇ ਲਾਖ ਕਰੋਰੇ ਮਨ ਨਾ ਹੋਰੇ, ਪਰੇ ਪਰੇ ਹੀ ਕੋ ਲੁਝੀਐ। ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾ ਸਿੱਖ ਨਹੀਂ ਬਣ ਸਕੇ। ਜੇ ਅਸੀਂ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਿੱਖ ਬਣ ਜਾਂਦੇ ਤਾਂ ਅਸੀਂ ਸੁਖੀ ਹੋ ਜਾਣਾ ਸੀ। ਸਾਡੇ ਸਾਰਿਆਂ ਦਾ ਮਨ ਦਾ ਇਹ ਵਿਚਾਰ ਹੈ ਕਿ ਮਹਾਰਾਜ ਮੇਰੇ ਘਰ ਬਹੁਤਾ ਹੋਵੇ। ਗੁਰੂ ਸਾਹਿਬ ਕਹਿੰਦੇ ਜੇ ਮੈਂ ਬਹੁਤਾ ਤੇਰੇ ਘਰ ਸੁੱਟ ਦਿੱਤਾ ਤੇ ਬਹੁਤੀ ਚਿੰਤਾ ਤੇਰੇ ਘਰ ਆ ਜਾਏਗੀ। ਬਾਣੀ ਦੇ ਵਿੱਚੋਂ ਬੋਲ, ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ। ਆ ਵੱਡੇ ਵੱਡੇ ਘਰ ਦੇਖੋ ਜਾ ਕੇ, ਚੰਗੀਆਂ ਮਹਿੰਗੀਆਂ ਗੱਡੀਆਂ ਕਰੋੜ ਕਰੋੜ ਦੀਆਂ ਇਹਨਾਂ ਨੇ ਪਾਰਕਿੰਗ ਦੇ ਵਿੱਚ ਖੜੀਆਂ ਕੀਤੀਆਂ ਨੇ, ਚੰਗੇ ਘਰਾਂ ਦੇ ਇੰਟੀਰੀਅਰ ਨੇ, ਚੰਗੀ ਮਾਇਆ ਇਹਨਾਂ ਦੇ ਕੋਲ ਹੈ, ਪਰ ਕਹਿੰਦੇ ਨੇ ਭਾਈ ਸਾਹਿਬ ਜੀ ਬੜੇ ਦੁਖੀ ਆ। ਕਾਰਨ ਕਾਰਨ ਗੁਰੂ ਦੱਸ ਰਿਹਾ, ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ। ਮਹਾਰਾਜ ਜੀ ਕਹਿੰਦੇ ਵੱਡੇ ਵੱਡੇ ਜੋ ਦੀਸੈ ਲੋਗ, ਆ ਜਿਹੜੇ ਤੈਨੂੰ ਵੱਡੇ ਦਿਸਦੇ ਨੇ ਨਾ, ਇਹਨਾਂ ਦਾ ਦੁੱਖ ਵੀ ਵੱਡਾ ਹੈ, ਇਹਨਾਂ ਦੀ ਚਿੰਤਾ ਵੀ ਵੱਡੀ ਹੈ ਤੇਰੇ ਨਾਲੋਂ। ਤਿਨ ਕੋ ਵਿਆਪੈ ਚਿੰਤਾ ਰੋਗ, ਇਹਨਾਂ ਨੂੰ ਚਿੰਤਾ ਖਾਈ ਜਾ ਰਹੀ ਹੈ। ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋਰੀ ਸੋ ਫਿਰੈ ਬ੍ਰਹਮੰਤਾ। ਜਿਹਦੇ ਘਰ ਨਹੀਂ ਹੈ ਉਹ ਵੀ ਦੁਖੀ ਹੈ। ਇੱਕ ਵਿਚਕਾਰਲੀ ਅਵਸਥਾ ਹੈ।
ਦੁਹੂ ਬਿਵਸਥਾ ਤੇ ਜੋ ਮੁਕਤਾ, ਸੋਈ ਸੁਹੇਲਾ ਭਾਲੀਐ। ਤੇ ਮੈਂ ਕਈ ਵਾਰ ਸੰਗਤ ਨੂੰ ਬੇਨਤੀ ਕੀਤੀ ਹੈ, ਤੁਹਾਡਾ ਕੋਈ ਚੀਜ਼ ਮਨ ਕਰਦਾ ਖਾਣ ਨੂੰ, ਤੁਹਾਡੇ ਜੇਬ 'ਚ ਪੈਸੇ ਹੈਗੇ ਨੇ, ਤੁਸੀਂ ਸ਼ੁਕਰਾਨਾ ਕਰਿਆ ਕਰੋ, ਸੱਚੇ ਪਾਤਸ਼ਾਹ ਸ਼ੁਕਰ ਹੈ। ਜੇ ਤੁਹਾਡੀ ਇੱਕ ਜੇਬ ਦੇ ਵਿੱਚ ਮਾਇਆ ਹੈ ਨਾ, ਤੇ ਸ਼ੁਕਰਾਨਾ ਕਰਿਆ ਕਰੋ, ਉਲਾਮਾ ਨਾ ਦਿਆ ਕਰੋ ਪਰਮਾਤਮਾ ਨੂੰ ਕਿ ਮਹਾਰਾਜ ਜਿਹੜੀ ਦੂਜੀ ਜੇਬ ਹੈ ਇਹਦੇ ਵਿੱਚ ਵੀ ਪਾ ਦੇ। ਇਹ ਆਖਿਆ ਕਰ, ਪਰਮਾਤਮਾ ਇੱਕ ਜੇਬ ਜੇ ਤੂੰ ਮੇਰੀ ਭਰੀ ਹੈ ਨਾ, ਆਹ ਦੂਜੀ ਜੇਬ ਮੇਰੀ ਨਾ ਭਰੀਂ, ਆਹ ਮਾਇਆ ਕਿਸੇ ਲੋੜਵੰਦ ਨੂੰ ਦੇ ਦੇਈਂ। ਹੁਣ ਤਾਂ ਸਾਡੀਆਂ ਜੇਬਾਂ ਹੀ ਵੱਧ ਗਈਆਂ ਬਹੁਤ। ਪਹਿਲਾਂ ਜੇਬਾਂ ਭਰ ਲਈਆਂ, ਫਿਰ ਘਰ ਭਰ ਲਿਆ, ਫਿਰ ਗੋਦਾਮ ਭਰ ਲਿਆ, ਪਰ ਮਨ ਫਿਰ ਖਾਲੀ ਦਾ ਖਾਲੀ। ਮਨ ਕਹਿੰਦਾ ਕਿ ਤੇਰੇ ਕੋਲ ਅਜੇ ਘਾਟ ਹੈ, ਅਜੇ ਗੱਲ ਬਣੀ ਨਹੀਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਇੱਕ ਬੜਾ ਕੀਮਤੀ ਬੋਲ ਹੈ, ਅਗਲੇ ਮੂਏ ਸੇ ਪਾਛੇ ਪਰੈ। ਜਿਹੜੇ ਸਾਡੇ ਵੱਡੇ ਵਡੇਰੇ ਸਨ, ਗੁਰਬਾਣੀ ਗੁਰੂ ਕਹਿ ਰਹੀ ਹੈ, ਅਗਲੇ ਮੂਏ ਜਿਹੜੇ ਸਾਡੇ ਅਗਲੇ ਪਹਿਲਾਂ ਮਰ ਗਏ ਨੇ, ਜੋੜ ਜੋੜ ਕੇ ਉਹ ਛੱਡ ਕੇ ਚਲੇ ਗਏ ਨੇ। ਅਗਲੇ ਮੂਏ ਸੇ ਪਾਛੇ ਪਰੇ, ਸੇ ਉਬਰੇ ਜੇ ਲੱਕ ਬੰਧ ਖਰੇ। ਤੇ ਅਸੀਂ ਉਸੇ ਮਾਇਆ ਨੂੰ ਜੋੜਨ ਵਾਸਤੇ ਲੱਕ ਬੰਨ੍ਹੀ ਫਿਰਦੇ ਹਾਂ। ਜਿਹ ਧੰਦੇ ਮੈਂ ਓਏ ਲਪਟਾਏ, ਜਿਨ੍ਹਾਂ ਧੰਦਿਆਂ ਦੇ ਵਿੱਚ ਉਹ ਲੁਭਾਏਮਾਨ ਹੋਏ ਸਨ, ਸਾਰੀ ਜੋੜ ਜੋੜ ਕੇ ਉਹ ਇੱਥੇ ਛੱਡ ਕੇ ਗਏ। ਜਿਹ ਧੰਦੇ ਮੈਂ ਓਏ ਲਪਟਾਏ, ਉਨ ਤੇ ਦੁਗਣ ਦ੍ਰਿੜੀ ਉਨ ਮਾਏ। ਉਸ ਤੋਂ ਦੁੱਗਣਾ ਮੈਂ ਕੋਸ਼ਿਸ਼ ਕਰ ਰਿਹਾ ਕਿ ਮੈਂ ਜੋੜ ਲਵਾਂ। ਤੇ ਗੁਰੂ ਸਾਹਿਬ ਕਹਿੰਦੇ ਜੇ ਅਗਲੇ ਛੱਡ ਕੇ ਚਲੇ ਗਏ ਨੇ, ਅਗਲੇ ਮੂਏ ਸੇ ਪਾਛੇ ਪਰੇ, ਤੂੰ ਕਿਉਂ ਲੱਕ ਬੰਨ੍ਹੀ ਫਿਰਦਾ ਹੈ? ਛੱਡ ਕੇ ਤੇ ਤੂੰ ਵੀ ਜਾਣਾ ਹੈ, ਕਿਉਂਕਿ ਇੱਥੇ ਤਾਂ ਦ੍ਰਿਸ਼ਟਮਾਨ ਹੈ ਸਗਲ ਮਿਥੇਨਾ। ਜੋ ਕੁਝ ਤੂੰ ਦੇਖ ਰਿਹਾ ਹੈ, ਰਹਿਣ ਨਾ ਪਾਵੈ ਸੁਰ ਨਰ ਦੇਵਾ, ਊਠ ਸਿਧਾਰੇ ਕਰ ਮੁਨ ਜਨ ਸੇਵਾ। ਕਹਾਂ ਸੋ ਭਾਈ ਮੀਤ ਹੈ, ਦੇਖ ਨੈਣ ਪਸਾਰ। ਵੇਖ ਆਪਣੇ ਅੱਖਾਂ ਦੇ ਨਾਲ ਖੋਲ੍ਹ ਕੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਇੱਕ ਬੜੀ ਖਾਸ ਗੱਲ ਕੀਤੀ ਆਪਣੇ ਸ਼ਲੋਕਾਂ ਵਿੱਚ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ ਨੇ, ਮੈਂ ਬੜੇ ਧਿਆਨ ਦੇ ਨਾਲ ਇਸ ਸੰਸਾਰ ਨੂੰ ਤੱਕਿਆ, ਵੇਖਿਆ, ਔਰ ਜਗਤ ਦੀ ਜੋ ਰੀਤ ਹੈ, ਜੋ ਜਗਤ ਦਾ ਵਿਵਹਾਰ ਹੈ, ਉਹ ਵੀ ਮੈਂ ਵੇਖਿਆ।
ਤੇ ਵੇਖ ਕੇ ਜਗਤ ਨੂੰ ਕੀ ਕਹਿੰਦੇ ਨੇ? ਨਿਜ ਕਰ ਦੇਖਿਓ ਜਗਤ ਮੈਂ। ਨਿਜ ਤੋਂ ਭਾਵ ਕਿ ਬੜੇ ਗਹਿਰੇ ਤਲ ਦੇ ਨਾਲ ਆਪਣੇ ਕੋਲ ਧਿਆਨ ਕੇਂਦਰਿਤ ਕਰਕੇ ਮੈਂ ਬੜੇ ਧਿਆਨ ਦੇ ਨਾਲ ਸੰਸਾਰ ਨੂੰ ਵੇਖਿਆ। ਨਿਜ ਕਰ ਦੇਖਿਓ ਜਗਤ ਮੈਂ, ਕੋ ਕਾਹੂ ਕੋ ਨਾਹੀ। ਨਾਨਕ ਥਿਰ ਹਰ ਭਗਤ ਹੈ, ਤੇ ਰਾਖੋ ਮਨ ਮਾਹੀ। ਭਗਤ ਜੀ ਕਹਿੰਦੇ ਨੇ, ਤੇਰੇ ਦੁੱਖ ਦਾ ਕਾਰਨ ਮੈਂ ਤੈਨੂੰ ਦੱਸ ਦੇਣਾ, ਆਹ ਏ ਦੁੱਖ ਦਾ ਕਾਰਨ, ਬਹੁਤਾ ਤੂੰ ਜੋੜਨਾ ਚਾਹੁੰਦਾ, ਜੋ ਜੋੜਨਾ ਸੀ ਉਹ ਤੇ ਜੋੜਿਆ ਹੀ ਨਹੀਂ। ਤੇ ਗੁਰੂ ਸਾਹਿਬ ਦਾ ਬੜਾ ਕੀਮਤੀ ਬਚਨ ਹੈ, ਰਾਤ ਕਾਰਨ ਧਨ ਸੰਚੀਐ ਭਲਕੇ ਚੱਲਣ ਹੋਏ, ਨਾਨਕ ਸਾਥ ਨਾ ਚੱਲਈ ਫਿਰ ਪਛਤਾਵਾ ਹੋਏ। ਇਸ ਧਨ ਨੂੰ ਜੋੜਦਿਆਂ ਜੋੜਦਿਆਂ, ਕਿਰਸ ਕਰਦਿਆਂ ਕਰਦਿਆਂ, ਸਰਫੈ ਸਰਫੈ ਸਦਾ ਸਦਾ ਐਵੇਂ ਗਈ ਵਿਹਾਏ। ਸਰਫੇ ਕਹਿੰਦੇ ਨੇ ਕੰਜੂਸ, ਕੰਜੂਸੀ ਕਰਦਿਆਂ, ਕਿਰਸ ਕਰਦਿਆਂ। ਔਰ ਮੈਂ ਇੱਕ ਬੇਨਤੀ ਇਹ ਵੀ ਕਰਦਿਆਂ, ਜਿਹੜਾ ਇਨਸਾਨ ਮਾਇਆ ਆਪਣੇ ਉੱਤੇ ਨਹੀਂ ਖਰਚ ਕਰ ਸਕਦਾ ਨਾ, ਉਹ ਇਨਸਾਨ ਕਦੇ ਦਾਨੀ ਵੀ ਨਹੀਂ ਹੋ ਸਕਦਾ। ਆਪਣੇ ਉੱਤੇ ਨਹੀਂ ਖਰਚ ਕਰ ਸਕਦਾ, ਦੂਜਿਆਂ ਤੇ ਕੀ ਖਰਚ ਕਰੇਗਾ? ਜਿਹੜਾ ਮਨੁੱਖ ਆਪਣੇ ਉੱਤੇ ਧਨ ਨਹੀਂ ਖਰਚ ਕਰ ਸਕਦਾ, ਉਹ ਦਸਵੰਧ ਵੀ ਨਹੀਂ ਕੱਢ ਸਕਦਾ। ਤੇ ਮਹਾਰਾਜ ਕਹਿੰਦੇ ਨੇ, ਇਹ ਸਰਫਾ ਸਰਫਾ ਕਰਦਿਆਂ ਐਵੇਂ ਗਈ ਵਿਹਾਏ, ਨਾਨਕ ਕਿਸ ਨੂੰ ਆਖੀਐ ਬਿਨ ਪੁੱਛਿਆਂ ਹੀ ਲੈ ਜਾਏ। ਬਗੈਰ ਪੁੱਛਿਆਂ ਹੀ ਫਿਰ ਇਹਨੂੰ ਵੱਡਾ ਹੁਆ ਦੁਨੀਦਾਰ ਗਲ ਸੰਗਲ ਕੱਤ ਚਲਾਇਆ। ਗੱਲ ਚੇਤੇ ਆਈ ਹੈ ਕਿ ਇੱਕ ਕੰਜੂਸ ਜਿਹਨੇ ਬੜਾ ਸਰਫਾ ਕਰ ਕਰਕੇ ਧਨ ਜੋੜਿਆ, ਤੇ ਇਹਦੇ ਮਿੱਤਰ ਨੇ ਇੱਕ ਦਿਨ ਇਹਨੂੰ ਕਿਹਾ ਕਿ ਇੱਕ ਮੇਲਾ ਲੱਗਿਆ, ਚੱਲ ਆਪਾਂ ਉੱਥੇ ਘੁੰਮ ਕੇ ਆਈਏ, ਤੇ ਤੁਰ ਪਿਆ। ਤੇ ਉਸ ਸਮੇਂ ਧੋਤੀਆਂ ਬੰਨ੍ਹਦੇ ਹੁੰਦੇ ਸਨ ਤੇ ਧੋਤੀ ਦੇ ਇੱਕ ਲੜ ਦੇ ਨਾਲ ਇਹਨੇ ਰੁਪਈਆ ਬੰਨ੍ਹ ਲਿਆ। ਮੇਲੇ 'ਚ ਪਹੁੰਚੇ, ਇਹਦਾ ਮਿੱਤਰ ਇਹਨੂੰ ਆਖੇ ਕਿ ਆਹ ਜਲੇਬੀਆਂ ਖਾ ਲਈਏ। ਤੋ ਕਹਿੰਦਾ ਨਹੀਂ, ਜਲੇਬੀਆਂ ਨਹੀਂ, ਹੋਰ ਕੁਝ ਵੇਖਦੇ ਹਾਂ ਅੱਗੇ। ਕਹਿੰਦੇ ਸਮੋਸੇ ਖਾ ਲਈਏ। ਫਿਰ ਅਖੀਰ ਤੇ ਜਾ ਕੇ ਮਨ ਬਣਿਆ ਕਿ ਚਲੋ ਫਲ ਖਾ ਲੈਂਦੇ ਹਾਂ। ਤੇ ਉਹ ਜਿਹੜਾ ਰੁਪਈਆ ਸੀ ਧੋਤੀ ਤੋਂ ਖੋਲ੍ਹ ਕੇ ਉਹ ਇਹਨੇ ਹੱਥ ਦੇ ਵਿੱਚ ਫੜ ਲਿਆ ਘੁੱਟ ਕੇ। ਫਿਰ ਕਹਿੰਦਾ ਨਹੀਂ, ਫਲ ਵੀ ਛੱਡੋ, ਆਪਾਂ ਕੁਝ ਹੋਰ ਦੇਖਦੇ ਹਾਂ, ਹੋਰ ਕੁਝ ਖਾਵਾਂਗੇ। ਮਨ ਬਣਾਉਂਦਿਆਂ ਬਣਾਉਂਦਿਆਂ ਇੱਕ ਥਾਂ ਤੇ ਮਨ ਆ ਕੇ ਟਿਕ ਗਿਆ ਕਿ ਆਹ ਮਠਿਆਈ ਖਾਣੀ ਹੈ, ਚਲੋ ਜੀ। ਹੁਣ ਜਦੋਂ ਮਠਿਆਈ ਪੁੱਛ ਲਿਆ ਰੇਟ ਕਿ ਬਈ ਆਹ ਮਠਿਆਈ ਕੀ ਭਾਅ ਹੈ? ਉਹਨਾਂ ਨੇ ਕਿਹਾ ਜੀ ਇਹ ਅਠਿਆਨੀ ਦੀ ਮਿਲ ਜਾਏਗੀ ਤੁਹਾਨੂੰ ਸੇਰ। ਤੇ ਉਹਨੇ ਕਿਹਾ ਤੋਲ ਦਿਓ। ਤੋਲਿਆ ਤੇ ਜਦੋਂ ਮੁੱਠੀ ਖੋਲ੍ਹੀ ਤੇ ਮੁੱਠੀ ਦੇ ਵਿੱਚ ਰੁਪਈਆ ਬਹੁਤ ਸਮਾਂ ਜਿਹੜਾ ਸੀ ਨਾ ਉਹ ਘੁੱਟ ਕੇ ਪਕੜਿਆ ਹੋਇਆ ਸੀ ਤੇ ਮੁੱਠੀ 'ਚ ਪਸੀਨਾ ਆ ਗਿਆ। ਤੇ ਰੁਪਈਏ ਨੂੰ ਦੇਖ ਕੇ ਕਹਿੰਦਾ ਕਿ ਮੈਂ ਤੈਨੂੰ ਖਰਚਣ ਲੱਗਿਆ ਤੇ ਤੂੰ ਰੋਣ ਲੱਗ ਪਿਆ। ਕਹਿੰਦਾ ਨਾ, ਮੈਂ ਨਹੀਂ ਤੈਨੂੰ ਖਰਚਦਾ। ਫਿਰ ਦੁਬਾਰਾ ਪਰਤ ਕੇ ਧੋਤੀ 'ਚ ਬੰਨ੍ਹ ਲਿਆ। ਤੇ ਸਿਆਣੇ ਕਹਿੰਦੇ ਨੇ ਕਿ ਕੰਜੂਸ ਦੀ ਜਿਹੜੀ ਚਾਂਦੀ ਹੈ ਨਾ, ਉਹ ਧਰਤੀ ਤੋਂ ਤਾਂ ਬਾਹਰ ਨਿਕਲਦੀ ਹੈ ਜਦ ਉਹ ਆਪ ਧਰਤੀ ਹੇਠਾਂ ਚਲਾ ਜਾਏ। ਉਹ ਧਨ ਨਾਲ ਨਾ ਤੇ ਉਹ ਆਪ ਸੁੱਖ ਲੈਂਦਾ ਹੈ ਤੇ ਨਾ ਕਿਸੇ ਹੋਰ ਨੂੰ ਉਹ ਸੁੱਖ ਦਿੰਦਾ ਉਸ ਧਨ ਦੇ ਰਾਹੀਂ। ਫਿਰ ਸਰਫੇ ਸਰਫੇ ਸਦਾ ਸਦਾ ਐਵੇਂ ਗਈ ਵਿਹਾਏ, ਨਾਨਕ ਕਿਸ ਨੂੰ ਆਖੀਐ ਵਿਣ ਪੁੱਛਿਆਂ ਹੀ ਲੈ ਜਾਏ। ਤੇਰੇ ਦੁੱਖ ਦਾ ਕਾਰਨ ਇਹ ਹੈ। ਗੁਰੂ ਸਾਹਿਬ ਕਹਿੰਦੇ ਨੇ ਮਨ ਕੀ ਮਨ ਹੀ ਮਾਹੇ ਰਹੀ, ਨਾ ਹਰ ਭਜੇ ਨਾ ਤੀਰਥ ਸੇਵੇ ਚੋਟੀ ਕਾਲ ਗਹੀ। ਤਾਂ ਕਾਰਨ ਵਿਆਪੈ ਬਹੁ ਸੋਗ, ਲਖਮੀ ਬਰ ਸਿਉ ਜੋ ਲਿਓ ਲਾਵੈ। ਹੁਣ ਲక్ష్ਮੀ ਦਾ ਪਤੀ ਹੈ ਪਰਮਾਤਮਾ, ਤੇ ਜਿਹੜਾ ਪਰਮਾਤਮਾ ਦੇ ਨਾਲ ਲਿਵ ਲਾ ਲਵੇ, ਸੋਗ ਮਿਟੈ ਸਭ ਹੀ ਸੁਖ ਪਾਵੈ। ਉਸ ਮਨੁੱਖ ਦੇ ਜਿਹੜੇ ਗਮ ਨੇ, ਜਿਹੜੇ ਉਹਦੇ ਜੀਵਨ ਦੇ ਵਿੱਚ ਝੋਰੇ ਨੇ, ਉਹ ਮੁੱਕ ਜਾਂਦੇ ਨੇ, ਕਿਉਂਕਿ ਪਰਮੇਸ਼ਰ ਦੇ ਨਾਲ ਪ੍ਰੀਤ ਪਾਇਆਂ, ਉਹਦੇ ਨਾਲ ਸਾਂਝ ਪਾਉਣ ਦੇ ਨਾਲ ਸਾਰੇ ਸੁੱਖ ਪ੍ਰਾਪਤ ਹੁੰਦੇ ਨੇ। ਜੇ ਤੂੰ ਸੁੱਖ ਚਾਹੁੰਦਾ ਹੈ ਸਦਾ ਦੇ ਲਈ, ਤੇ ਮਹਾਰਾਜ ਕਹਿੰਦੇ ਨੇ ਜਾ ਕੀ ਸ਼ਰਨ ਪਿਆ ਸੁੱਖ ਪਾਈਐ, ਪਰਤ ਕੇ ਦੁੱਖ ਤੇਰੇ ਜੀਵਨ ਵਿੱਚ ਆਉਣਗੇ ਹੀ ਨਹੀਂ। ਬਾਹੁੜ ਦੂਖ ਨਾ ਹੋਈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦਾ ਬਚਨ ਇਹ ਚੇਤੇ ਰੱਖਿਆ ਕਰੋ, ਜੋ ਸੁਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੇ। ਖੱਖਾ ਖਿਰਤ ਖਪਤ ਗਏ ਕੇਤੇ, ਖੱਖੇ ਅੱਖਰ ਰਾਹੀਂ ਗੁਰਮਤਿ ਦਾ ਉਪਦੇਸ਼ ਸੰਦੇਸ਼ ਭਗਤ ਕਬੀਰ ਸਾਹਿਬ ਸਾਡੀ ਝੋਲੀ ਵਿੱਚ ਪਾਉਂਦੇ ਨੇ ਕਿ ਸੰਸਾਰ ਦੇ ਵਿੱਚ ਕਈ ਖਪਦਿਆਂ, ਕਿਰਸ ਕਰਦਿਆਂ, ਵਿਕਾਰਾਂ ਦੇ ਵਿੱਚ ਵਿਚਰਦਿਆਂ ਹੋਇਆਂ ਉਹ ਇਸ ਸੰਸਾਰ ਤੋਂ ਸਿਧਾਰ ਗਏ, ਜਿਨ੍ਹਾਂ ਦੀ ਜੀਵ ਆਤਮਾ ਇੱਥੇ ਤਪ ਤਪ ਕੇ ਗਈ ਹੈ, ਉਹ ਕਦੇ ਵੀ ਟਿਕ ਕੇ ਬੈਠੇ ਹੀ ਨਹੀਂ, ਜੀਵਨ ਦਾ ਉਹਨਾਂ ਨੇ ਆਨੰਦ ਲਿਆ ਹੀ ਨਹੀਂ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਬਹੁਤ ਸਾਰੀਆਂ ਉਦਾਹਰਣਾਂ ਜਿਹੜੀਆਂ ਨੇ ਉਹ ਮਹਾਰਾਜ ਨੇ ਮਿਸਾਲ ਵਜੋਂ ਪਾਈਆਂ ਨੇ। ਉਹ ਉਦਾਹਰਣਾਂ ਦੇ ਕੇ ਸਮਝਾਉਣਾ ਸਾਨੂੰ ਚਾਹੁੰਦੇ ਨੇ। ਇੱਕ ਮੱਖੀ ਦੀ ਉਦਾਹਰਣ ਦਿੰਦੇ ਨੇ, ਮਾਖੀ ਨਾਮ ਕੀ ਤੂੰ ਮਾਖੀ, ਜਿੱਥੇ ਦੁਰਗੰਧ ਹੋਏਗੀ ਮੱਖੀ ਉੱਥੇ ਪਹੁੰਚ ਜਾਂਦੀ ਹੈ। ਪਰ ਇੱਕ ਮੱਖੀ ਸ਼ਹਿਦ ਦੀ ਵੀ ਹੈ, ਉਹ ਦੁਰਗੰਧ ਤੇ ਨਹੀਂ ਜਾਂਦੀ, ਉਹ ਉੱਥੇ ਜਾਂਦੀ ਹੈ ਜਿੱਥੇ ਫੁੱਲਾਂ ਦੇ ਵਿੱਚੋਂ ਮਕਰੰਦ ਤੇ ਰਸ ਹੋਵੇ, ਉੱਥੇ ਪਹੁੰਚਦੀ। ਮਹਾਰਾਜ ਜੀ ਕਹਿੰਦੇ ਨੇ ਕਿ ਇੱਕ ਸਿਆਣੀ ਮੱਖੀ, ਉਹ ਕੌਲਾ ਭਰਿਆ ਹੋਇਆ ਹੈ ਸ਼ਹਿਦ ਦਾ, ਤੋਂ ਕਿਨਾਰੇ ਤੇ ਬੈਠ ਕੇ ਉਹ ਸ਼ਹਿਦ ਦਾ ਰਸ ਲੈਂਦੀ ਹੈ, ਔਰ ਇੱਕ ਭੋਲੀ ਮੱਖੀ ਸਿੱਧਾ ਆ ਕੇ ਵਿੱਚ ਡਿੱਗ ਪੈਂਦੀ ਹੈ। ਹੁਣ ਵਿੱਚ ਡਿੱਗਿਆਂ ਤੇ ਉਹ ਉਹਨੂੰ ਰਸ ਵੀ ਨਹੀਂ ਮਿਲਦਾ ਤੇ ਡੁੱਬ ਕੇ ਮਰ ਜਾਂਦੀ ਹੈ। ਪਰਮਾਤਮਾ ਨੇ ਸੰਸਾਰ ਬਣਾਇਆ, ਜੀਵ ਬਣਾਇਆ, ਮਾਇਆ ਨੂੰ ਬਣਾਇਆ, ਵਿਕਾਰ ਵੀ ਇਹਦੇ ਵਿੱਚ ਨੇ। ਪਰ ਸੰਗਤ ਜੀ, ਇੱਕ ਸੰਜਮ ਦੇ ਨਾਲ ਜੀਵਨ ਦੇ ਵਿੱਚ ਸੰਸਾਰ ਦੇ ਕੰਢੇ ਤੇ ਬੈਠ ਕੇ ਇਹਦੇ ਵਿੱਚ ਖਚਤ ਨਹੀਂ ਹੋਣਾ। ਅਸੀਂ ਤਾਂ ਖਚਤ ਹੋ ਗਏ। ਮਾਇਆ ਪਰਮਾਤਮਾ ਨੇ ਦਿੱਤੀ ਸੀ ਕਿ ਇਹ ਜੀਵਨ ਗੁਜ਼ਾਰਨ ਵਾਸਤੇ ਹੈ, ਤੇ ਮੈਂ ਉਸ ਮਾਇਆ ਨੂੰ ਆਪਣੇ ਮਨ ਦੇ ਵਿੱਚ ਵਸਾ ਲਿਆ ਪੱਕਾ। ਹੁਣ ਉਹ ਮਾਇਆ ਮਨ ਤੋਂ ਵਿਸਰਦੀ ਨਹੀਂ, ਹਰ ਘੜੀ ਇਹ ਦੁੱਖ ਦਾ ਕਾਰਨ ਬਣੀ ਹੋਈ ਹੈ। ਤਾਂ ਗੁਰੂ ਸਾਹਿਬ ਨੇ ਆਖਿਆ, ਮਾਇਆ ਮਨੋ ਨਾ ਵਿਸਰੈ, ਮੰਗੈ ਦਮਾ ਦਮ, ਸੋ ਪ੍ਰਭ ਚਿਤ ਨਾ ਆਵਈ, ਨਾਨਕ ਨਹੀਂ ਕਰਮ। ਮਾਇਆ ਵਿਸਰਦੀ ਨਹੀਂ, ਮਾਇਆ ਕਰਕੇ ਕਈ ਖੱਖਾ ਖਿਰਤ ਖਪਤ ਗਏ ਕੇਤੇ ਕਿੰਨੇ ਚਲੇ ਗਏ ਸੰਸਾਰ ਤੋਂ। ਮਾਇਆ ਮਾਇਆ ਕਰਦਿਆਂ, ਪੈਸਾ ਪੈਸਾ ਕਰਦਿਆਂ, ਹਾਏ ਹਾਏ ਕਰਦਿਆਂ ਸੰਸਾਰ ਨੂੰ ਛੱਡ ਕੇ ਉਹ ਜਾ ਬਿਰਾਜੇ ਪਰਮਾਤਮਾ ਦੇ ਘਰ। ਖਿਰਤ ਖਪਤ ਅਜਹੂ ਨਾ ਚੇਤੇ, ਤੇ ਇਸ ਖਪ ਖਪਾਈ ਦੇ ਵਿੱਚ ਪਤਾ ਵੀ ਹੈ ਕਿ ਦੁੱਖ ਦਾ ਕਾਰਨ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਇੱਕ ਬੜੀ ਕੀਮਤੀ ਪੰਕਤੀ, ਜਿਨ ਮੋਹਿ ਬ੍ਰਹਮੰਡ ਖੰਡ ਤਾਹੂ ਮੈਂ ਬਾਹੂ, ਰਾਖ ਲਿਓ ਇਹ ਬਿਖਈ ਜੀਉ ਦੇ ਆਪਣਾ ਨਾਉ, ਜਾਤੇ ਨਾਹੀ ਕੋ ਸੁਖੀ ਤਾਕੇ ਪਾਛੈ ਜਾਉ।
ਹੁਣ ਸੱਪ ਦਾ ਜੇ ਤੁਸੀਂ ਪਿੱਛਾ ਕਰੋਗੇ ਤੇ ਅੱਗੋਂ ਸੱਪ ਨੇ ਤੇ ਜ਼ਹਿਰ ਹੀ ਤੁਹਾਨੂੰ ਦੇਣਾ ਹੈ ਨਾ, ਉਹਨੇ ਕੋਈ ਅੰਮ੍ਰਿਤ ਨਹੀਂ ਤੁਹਾਨੂੰ ਦੇ ਦੇਣਾ। ਜਾਤੇ ਨਾਹੀ ਕੋ ਸੁਖੀ, ਇਸ ਮਾਇਆ ਤੋਂ ਅਜੇ ਤੱਕ ਕੋਈ ਸੁਖੀ ਨਹੀਂ ਹੋਇਆ। ਸੁੱਖ ਸੁੱਖ ਕਰਕੇ ਅਸੀਂ ਬਹੁਤ ਦੁੱਖ ਆਪਣੇ ਜੀਵਨ ਦੇ ਵਿੱਚ ਸਹੇੜ ਲੈਂਦੇ ਹਾਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਹਿੰਦੇ ਨੇ, ਇਸ ਸਿੱਖ ਤੋਂ, ਇਸ ਸੁੱਖ ਤੋਂ, ਇਸ ਸੁੱਖ ਤੇ ਸ਼ਿਵ ਬ੍ਰਹਮ ਡਰਾਨਾ, ਸੋ ਸੁਖ ਹਮੋ ਸਾਚ ਕਰ ਜਾਨਾ। ਮਾਇਆ ਦੇ ਵਿੱਚੋਂ ਸੁੱਖ ਲੱਭਦੇ ਹਾਂ। ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਜਾਤੇ ਨਾਹੀ ਕੋ ਸੁਖੀ ਤਾਕੇ ਪਾਛੈ ਜਾਓ, ਛੋਟ ਜਾਏ ਜੋ ਸਗਲ ਕੋ ਫਿਰ ਫਿਰ ਲਪਟਾਓ। ਮੇਰੀ ਅਵਸਥਾ ਕੀ ਹੈ? ਰਤਨ ਤਿਆਗ ਕੌਡੀ ਸੰਗ ਰਚੈ। ਕੌਡੀਆਂ ਤੁਸੀਂ ਸਾਰੇ ਹੀ ਜਾਣਦੇ ਹੋ। ਕੀਮਤੀ ਰਤਨ ਨੂੰ ਛੱਡ ਕੇ, ਨਾਮ ਨੂੰ ਛੱਡ ਕੇ, ਪਰਮ ਸੁੱਖ ਨੂੰ ਛੱਡ ਕੇ, ਇਹ ਰਤਨਾਂ ਨੂੰ ਤਿਆਗ ਕੇ ਕੌਡੀਆਂ ਇਕੱਠੀਆਂ ਕਰਦਾ ਹੈ। ਸਾਡਾ ਜੀਵਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਿੱਚ ਲਿਖਿਆ ਦੋ ਬੜੀਆਂ ਕੀਮਤੀ ਬਾਣੀਆਂ ਨੇ, ਇੱਕ ਸੁਚੱਜੀ, ਇੱਕ ਕੁਚੱਜੀ। ਇਹ ਬਾਣੀਆਂ ਤੁਸੀਂ ਜ਼ਰੂਰ ਪੜ੍ਹਨਾ। ਸੁਚੱਜੀ ਬਾਣੀ ਜਿਹਦਾ ਜਿਹਨੂੰ ਚੱਜ ਹੈ ਜਿਉਣ ਦਾ, ਸੁਚੱਜਾ ਜੀਵਨ ਜਿਉਣ ਦਾ ਢੰਗ ਤਰੀਕਾ, ਤੇ ਜਿਹਨੂੰ ਚੱਜ ਨਾ ਹੋਵੇ ਕੁਚੱਜ, ਉਹਦੇ ਲਈ ਕੁਚੱਜੀ ਬਾਣੀ ਹੈ। ਉਸ ਵਿੱਚ ਮਹਾਰਾਜ ਨੇ ਇੱਕ ਬੜੀ ਕੀਮਤੀ ਪੰਕਤੀ ਲਿਖੀ। ਅਵਸਥਾ ਕੀ ਹੈ ਸਾਡੀ? ਮੰਦਰ ਮਿੱਟੀ ਸੰਦੜੇ ਪੱਥਰ ਕੀਤੇ ਰਾਸ ਜੀਓ। ਕੀ ਇਕੱਠਾ ਕੀਤਾ ਜੀਵਨ ਵਿੱਚ? ਬਸ ਕੰਕੜ ਹੀ ਇਕੱਠੇ ਕਰ ਲਏ ਨੇ। ਰਤਨ ਤਿਆਗ ਕੌਡੀ ਸੰਗ ਰਚੈ, ਮੰਦਰ ਮਿੱਟੀ ਸੰਦੜੇ ਪੱਥਰ ਕੀਤੇ ਰਾਸ ਜੀਓ। ਹਉ ਏਨੀ ਟੋਲੀ ਭੁੱਲੀਅਸ ਤਿਸ ਕੰਤ ਨਾ ਬੈਠੀ ਪਾਸ ਜੀਓ। ਪਰਮਾਤਮਾ, ਮੈਂ ਤੇ ਇਹਨਾਂ ਦੇ ਵਿੱਚ ਲੱਗ ਕੇ ਤੈਨੂੰ ਹੀ ਭੁੱਲ ਗਿਆ, ਤੇਰੇ ਕੋਲ ਕਦੇ ਬੈਠਿਆ ਹੀ ਨਹੀਂ। ਰਤਨ ਤਿਆਗ ਕੌਡੀ ਸੰਗ ਰਚੈ, ਸਾਚ ਛੋੜ ਝੂਠ ਸੰਗ ਮਚੈ। ਜੋ ਛੱਡਣਾ ਸੋ ਅਸਥਿਰ ਕਰ ਮਾਨੈ, ਜੋ ਹੋਵਨ ਸੋ ਦੂਰ ਪਰਾਨੈ। ਛੋਟ ਜਾਏ ਤਿਸ ਕਾ ਸ਼ਰਮ ਕਰੈ, ਸੰਗ ਸਹਾਈ ਤਿਸ ਪਰਹਰੈ। ਜਿਹੜਾ ਸਹਾਈ ਹੋਣਾ ਸੀ ਪਰਮਾਤਮਾ ਨੇ, ਜੋ ਨਾਲ ਬੰਨ੍ਹਣਾ ਸੀ, ਉਹਦਾ ਤਿਆਗ ਕਰ ਦਿੱਤਾ। ਤੇ ਮਹਾਰਾਜ ਕਹਿੰਦੇ, ਖਿਰਤ ਖਪਤ ਅਜਹੂ ਨਾ ਚੇਤੇ। ਇੰਨਾ ਪਰੇਸ਼ਾਨ ਹੋ ਰਿਹਾ, ਇੰਨਾ ਦੁਖੀ ਹੋ ਰਿਹਾ, ਖਪਦਾ ਵੀ ਪਿਆ, ਫਿਰ ਵੀ ਉਹਨੂੰ ਚੇਤੇ ਨਹੀਂ ਕਰਦਾ। ਇਹ ਭੁੱਲ ਜਾਂਦਾ ਹੈ ਕਿ ਸਦੀਵੀ ਸੁੱਖ ਤਾਂ ਪਰਮਾਤਮਾ ਦੇ ਨਾਮ ਦੇ ਵਿੱਚ ਹੈ, ਸੱਚ ਦੀ ਵਿਚਾਰ ਦੇ ਵਿੱਚ ਹੈ। ਅਬ ਜਗ ਜਾਨ ਜੋ ਮਨਾ ਰਹੈ। ਜਦੋਂ ਇਹਨੂੰ ਜਗਤ ਦੀ ਅਸਲੀਅਤ ਦਾ ਪਤਾ ਲੱਗ ਗਿਆ, ਤੇ ਇਹਦਾ ਮਨ ਜਿਹੜਾ ਉਪਰਾਮ ਹੋਵੇ। ਜਾ ਕਾ ਵਿਛਰਾ ਤਾਂ ਥਿਰ ਲਹੈ, ਜਿਹਦੇ ਤੋਂ ਵਿਛੜਿਆ ਹੋਇਆ ਉਹਦੇ ਨਾਲ ਫੇਰ ਜੁੜ ਜਾਵੇ ਤੇ ਇਹਨੂੰ ਸਥਿਰਤਾ ਮਿਲ ਜਾਏਗੀ, ਇਹਦਾ ਮਨ ਸਟੇਬਲ ਹੋ ਜਾਏਗਾ, ਮਨ ਟਿਕ ਜਾਏਗਾ। ਨਹੀਂ ਤਾਂ ਮਨ ਵਿਕਾਰਾਂ ਵਿੱਚ ਪਾਵਾਂਗੇ ਤੇ ਇਹਨੇ ਡੋਲੀ ਜਾਣਾ। ਤੇ ਅਸੀਂ ਗੁਰੂ ਚਰਨਾਂ ਵਿੱਚ ਅਰਦਾਸ ਕਰਨੀ, ਸੱਚੇ ਪਾਤਸ਼ਾਹ ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਬਾਵਨ ਅੱਖਰ ਜੋਰੇ ਆਨ, ਬਵੰਜਾ ਅੱਖਰ ਜੋੜ ਜੋੜ ਕੇ ਬਹੁਤ ਸਾਰੇ ਅਸੀਂ ਸ਼ਬਦ ਬਣਾਏ। ਉਹਨਾਂ ਸ਼ਬਦਾਂ ਦੇ ਰਾਹੀਂ ਫਿਰ ਧਾਰਮਿਕ ਗ੍ਰੰਥ ਬਣਾ ਲਏ। ਗੀਤਾ ਬਣ ਗਈ, ਕੁਰਾਨ ਬਣ ਗਿਆ, ਸਿਮਰਤੀਆਂ ਬਣ ਗਈਆਂ, ਪੁਰਾਣ ਬਣ ਗਏ। ਸਕਿਆ ਨਾ ਅੱਖਰ ਅੱਖਰ ਏਕ ਪਛਾਨ। ਬਾਵਨ ਅੱਖਰ ਜੋਰੇ ਆਨ, ਸਕਿਆ ਨਾ ਅੱਖਰ, ਇਹਨੂੰ ਅੱਖਰ ਨਹੀਂ ਪੜ੍ਹਨਾ। ਅੱਖਰ ਤੋਂ ਭਾਵ ਕਿ ਜਿਹੜਾ ਨਾਸ਼ ਰਹਿਤ ਹੈ ਪਰਮਾਤਮਾ। ਸਕਿਆ ਨਾ ਅੱਖਰ ਏਕ ਪਛਾਨ। ਹੁਣ ਇਹਨਾਂ ਕੁਝ ਪੜ੍ਹਿਆ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ, ਤੈ ਨਰ ਪੁਰਾਨ ਸੁਨ ਕਿਆ ਕੀਨਾ। ਕੀ ਕੀਤਾ ਤੂੰ ਪੁਰਾਣਾਂ ਦੀ ਕਥਾ ਸੁਣ ਸੁਣ ਕੇ? ਤੈ ਨਰ ਪੁਰਾਨ ਸੁਨ ਕਿਆ ਕੀਨਾ, ਅਨ ਭਾਵਨੀ ਭਗਤ ਨਹੀਂ ਉਪਜੀ, ਭੂਖੇ ਦਾਨ ਨਾ ਦੀਨਾ। ਇੰਨੀ ਕਥਾ ਸੁਣੀ, ਇੰਨਾ ਕੀਰਤਨ ਸੁਣਿਆ, ਤੇ ਮੈਂ ਕਈ ਵਾਰ ਹੈਰਾਨ ਹੁੰਨਾ ਕਿ ਬਾਬਾ ਸੱਤਰ ਸਾਲਾਂ ਦਾ ਤੂੰ ਹੋ ਗਿਆ, ਸੱਤਰ ਸਾਲ ਤੈਨੂੰ ਗੁਰਦੁਆਰੇ ਆਂਦੇ ਹੋ ਗਏ ਨੇ, ਇੰਨੀ ਤੂੰ ਕਥਾ ਕੀਰਤਨ ਸੁਣਿਆ ਤੇ ਤੇਰੀ ਬੋਲੀ ਤੋਂ ਤੇ ਇੰਜ ਪਤਾ ਲੱਗਦਾ ਹੈ ਕਿ ਤੂੰ ਇੱਕ ਵੀ ਅੱਖਰ ਨਹੀਂ ਸਿੱਖਿਆ, ਇੱਕ ਵੀ ਅੱਖਰ ਤੇਰੇ ਅੰਦਰ ਨਹੀਂ ਗਿਆ। ਤੇਰਾ ਜੀਵਨ ਦੱਸ ਰਿਹਾ ਹੈ, ਤੇਰੀ ਆਊਟਪੁੱਟ ਦੱਸਦੀ ਹੈ ਕਿ ਤੂੰ ਕੀ ਸਿੱਖਿਆ। ਸੰਗਤ ਜੀ, ਜਦੋਂ ਕੋਈ ਸਿੱਖਿਆਰਥੀ ਬਣਦਾ ਹੈ, ਤੇ ਮੈਂ ਕੱਲ੍ਹ ਦੇ ਦਿਨ ਵੀ ਇਹ ਬੇਨਤੀ ਕੀਤੀ ਸੀ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਿੱਖ ਹਾਂ। ਜਦੋਂ ਅਸੀਂ ਬਾਹਰ ਵਿਚਰਦੇ ਹਾਂ, ਦੁਨੀਆ ਦੇ ਵਿੱਚ ਸੇਵ ਕਮਾਉਂਦੇ ਹਾਂ, ਤੇ ਅੱਜ ਸਿੱਖਾਂ ਦੀ ਵਾਹ ਵਾਹੀ ਹੁੰਦੀ ਹੈ ਕਿ ਲੰਗਰ ਜੀ ਬਹੁਤ ਚੰਗਾ ਚਲਾਉਂਦੇ ਨੇ, ਇਹ ਜਿੱਥੇ ਆਪਦਾ ਵਿਪਦਾ ਆਵੇ ਇਹ ਸਭ ਤੋਂ ਪਹਿਲਾਂ ਉੱਥੇ ਪਹੁੰਚ ਜਾਂਦੇ ਨੇ। ਉਹਦਾ ਕਾਰਨ ਕੀ ਹੈ? ਉਹ ਗੁਣ ਸਾਨੂੰ ਕਿੱਥੋਂ ਮਿਲਿਆ? ਉਹ ਪੜ੍ਹਾਈ ਅਸੀਂ ਕਿੱਥੋਂ ਕੀਤੀ ਹੈ? ਤੇ ਫਿਰ ਸਾਰੇ ਕਹਿੰਦੇ ਨੇ ਗੁਰੂ ਨਾਨਕ ਦਾ ਸਿੱਖ ਹੈ, ਗੁਰੂ ਨਾਨਕ ਨੇ ਇਹਨਾਂ ਨੂੰ ਇਹ ਗੁਣ ਦਿੱਤਾ ਹੈ, ਵੰਡ ਛਕਣਾ, ਨਾਮ ਜਪਣਾ, ਧਰਮ ਦੀ ਕਿਰਤ ਕਰਨੀ, ਕਿਸੇ ਦੇ ਦੁੱਖ ਨੂੰ ਦੇਖ ਕੇ ਪੱਘਰ ਜਾਣਾ। ਹਰ ਵੇਲੇ ਇਹ ਤਿਆਰ ਬਰ ਤਿਆਰ ਰਹਿੰਦੇ ਨੇ ਦੂਜੇ ਦੀ ਮਦਦ ਵਾਸਤੇ, ਕਿਉਂਕਿ ਇਹਨਾਂ ਨੂੰ ਸਿੱਖਿਆ ਮਿਲੀ ਹੈ ਗੁਰੂ ਕੋਲੋਂ।
ਗੁਰੂ ਕੋਲੋਂ ਸਿੱਖਿਆ ਮਿਲੀ ਹੈ, ਗੁਰੂ ਨੇ ਇਹਨਾਂ ਨੂੰ ਚੰਗੀ ਸਿੱਖਿਆ ਦਿੱਤੀ ਹੈ। ਤੇ ਸਾਧ ਸੰਗਤ, ਜਦੋਂ ਸਮਾਜ ਦੇ ਵਿੱਚ ਬੌਧ ਭਿਕਸ਼ੂ ਮਿਲਦੇ ਨੇ, ਵੇਖੋ ਉਹਨਾਂ ਦੇ ਕੋਲ ਵੀ ਇੱਕ ਭਾਂਡਾ ਹੈ। ਤੇ ਕਿਸੇ ਨੇ ਪੁੱਛਿਆ ਸੀ ਕਿ ਗੁਰੂ ਨਾਨਕ ਦੇ ਵਿੱਚ ਤੇ ਮਹਾਤਮਾ ਬੁੱਧ ਦੇ ਵਿੱਚ ਉਹਨਾਂ ਦੇ ਜਿਹੜੇ ਅੱਗੇ ਅਨੁਯਾਈ ਨੇ, ਉਹ ਮੱਤ ਵਾਲੇ ਨੇ, ਇਹਨਾਂ ਵਿੱਚ ਕੀ ਅੰਤਰ ਹੈ? ਇੱਕ ਪੰਕਤੀ ਵਿੱਚ ਸਮਝਾਓ। ਕਹਿੰਦੇ ਗੁਰੂ ਨਾਨਕ ਨੇ ਵੰਡਣ ਲਾ ਦਿੱਤੇ, ਮਹਾਤਮਾ ਬੁੱਧ ਨੇ, ਵਾਹਿਗੁਰੂ ਗੁਰੂ ਨਾਨਕ ਨੇ ਵੰਡਣ ਲਾ ਦਿੱਤੇ, ਮਹਾਤਮਾ ਬੁੱਧ ਨੇ ਮੰਗਣ ਲਾ ਦਿੱਤੇ। ਇੱਕ ਭਾਂਡਾ ਸੀ, ਉਸੇ ਭਾਂਡੇ ਦੇ ਵਿੱਚ ਬੌਧ ਭਿਕਸ਼ੂ ਮੰਗਦੇ ਨੇ। ਉਹ ਭਾਂਡਾ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹੱਥ ਦੇ ਵਿੱਚ ਆਇਆ ਤੇ ਮਹਾਰਾਜ ਨੇ ਉਹ ਬਾਟੇ ਤੇ ਜਿਹਦੇ ਮੰਗਦੇ ਸੀਗੇ, ਗੁਰੂ ਨੇ ਮੰਗਿਆ ਨਹੀਂ, ਉਹਦੇ ਵਿੱਚੋਂ ਹੀ ਅੰਮ੍ਰਿਤ ਵਰਤਾ ਦਿੱਤਾ ਬਾਹਰ। ਗੁਰੂ ਦਾ ਸਿੱਖ ਵੰਡਦਾ ਹੈ। ਉਹ ਸਿੱਖਿਆ ਕਿੱਥੋਂ ਮਿਲਦੀ ਹੈ? ਗੁਰੂ ਕੋਲੋਂ ਮਿਲਦੀ ਹੈ। ਕਿਉਂਕਿ ਧੰਨ ਧੰਨ ਗੁਰੂ ਗੁਰ ਸਤਿਗੁਰ ਪਾਂਧਾ, ਜਿਨ ਹਰ ਉਪਦੇਸ਼ ਦੇ ਕੀਏ ਸਿਆਣੇ। ਸਾਨੂੰ ਤੇ ਸਿਆਣਾ ਬਣਾਇਆ ਸੀ, ਭਾਵੇਂ ਉਹ ਅਸੀਂ ਫਿਰ ਮੂਰਖਾਂ ਦੇ ਸਿਰ ਮੂਰਖ ਬਣੇ ਰਹੀਏ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ ਨੇ, ਕੀ ਹੋਇਆ ਤੂੰ ਇਹ ਇੰਨੀ ਸਿੱਖਿਆ ਜਿਹੜੀ ਹੈ ਸਰਵਣ ਕੀਤੀ ਹੈ, ਪਰ ਸਕਿਆ ਨਾ ਅੱਖਰ ਏਕ ਪਛਾਨ। ਉਹ ਨਾਸ਼ ਰਹਿਤ ਪਰਮਾਤਮਾ ਦੇ ਨਾਲ ਤੂੰ ਸਾਂਝ ਨਹੀਂ ਪਾਈ, ਉਹਦੇ ਬਾਰੇ ਤੈਨੂੰ ਕੋਈ ਜਾਣਕਾਰੀ ਨਹੀਂ। ਬਾਵਨ ਅੱਖਰ ਜੋਰੇ ਆਨ, ਸਕਿਆ ਨਾ ਅੱਖਰ ਏਕ ਪਛਾਨ। ਸਤ ਕਾ ਸ਼ਬਦ ਕਬੀਰਾ ਕਹੈ। ਭਗਤ ਕਬੀਰ ਸਾਹਿਬ ਕਹਿੰਦੇ ਨੇ, ਮੈਂ ਸਿਫਤ ਸਲਾਹ ਦਾ ਸ਼ਬਦ, ਸਿਫਤ ਸਲਾਹ ਦੀ ਬਾਣੀ ਆਪਣੀ ਰਸਨਾ ਤੋਂ ਕਹਿਣਾ। ਪੰਡਤ ਹੋਏ ਸੋ ਅਨਭੈ ਰਹੈ। ਪੰਡਤ ਉਹ ਹੈ ਜਿਹੜਾ ਗਿਆਨ ਦੀ ਅਵਸਥਾ ਪ੍ਰਾਪਤ ਕਰ ਲਵੇ, ਜਿਹਦੇ ਕੋਲ ਅਨੁਭਵੀ ਗਿਆਨ ਹੋਵੇ। ਪਰ ਭਗਤ ਜੀ ਕਹਿੰਦੇ ਪੰਡਤ ਲੋਗੈ ਕੋ ਵਿਵਹਾਰ। ਪੰਡਤ ਨੇ ਤੇ ਇਹ ਗੱਲ ਸਿੱਖ ਲਈ ਹੈ ਕਿ ਇਹ ਤਾਂ ਮੇਰੀ ਰੋਜੀ ਰੋਟੀ ਹੈ, ਉਹ ਪਰਮਾਰਥ ਵਾਲੇ ਪਾਸੇ ਤੁਰਿਆ ਹੀ ਨਹੀਂ। ਪੰਡਤ ਲੋਗੈ ਕੋ ਵਿਵਹਾਰ, ਉਹਦੇ ਵਾਸਤੇ ਇੱਕ ਉਹਦੀ ਨੌਕਰੀ ਹੈ। ਗਿਆਨਵੰਤ ਕੋ ਤਤ ਵਿਚਾਰ, ਪਰ ਜਿਹੜਾ ਗਿਆਨਵੰਤ ਹੈ ਉਹ ਅਸਲੀਅਤ ਤੱਕ ਪਹੁੰਚਦਾ ਹੈ। ਜਾ ਕੈ ਜੀ ਜੈਸੀ ਬੁੱਧ ਹੋਈ, ਹੁਣ ਜਿਹਦੇ ਕੋਲ ਜਿਹੋ ਜਿਹੀ ਮੱਤ ਹੋਵੇਗੀ ਉਹੋ ਜਿਹਾ ਉਹਦੇ ਕੋਲ ਗਿਆਨ ਹੋਵੇਗਾ। ਕਹੈ ਕਬੀਰ ਜਾਣੇਗਾ ਸੋਈ। ਮਹਾਰਾਜ ਜੀ ਕਹਿੰਦੇ ਨੇ ਜਿਹਦੇ ਕੋਲ ਜਿਹੋ ਜਿਹੀ ਮੱਤ ਹੋਏਗੀ, ਇਹ ਜ਼ਰੂਰੀ ਨਹੀਂ ਕਿ ਜਿਹਦੇ ਕੋਲ ਧਾਰਮਿਕ ਪੁਸਤਕਾਂ ਨੇ, ਧਾਰਮਿਕ ਗਿਆਨ ਹੈ, ਉਹ ਪ੍ਰਾਪਤੀ ਵੀ ਕਰ ਲਵੇ। ਇੱਥੇ ਤੇ ਪੜ੍ਹ ਪੜ੍ਹ ਗੱਡੀ ਲੱਦੀਆਂ, ਪੜ੍ਹ ਪੜ੍ਹ ਕੇ ਗੱਡੀਆਂ ਲੱਦ ਲਈਆਂ, ਜਿੰਨੀ ਉਮਰ ਹੈ ਬਸ ਪੜ੍ਹਦੇ ਹੀ ਜਾ ਰਹੇ ਨੇ, ਪੜ੍ਹਦੇ ਹੀ ਜਾ ਰਹੇ ਨੇ। ਪਰ ਮਹਾਰਾਜ ਕਹਿੰਦੇ ਨੇ ਅਖੀਰ ਨੂੰ ਕਿ ਜੇ ਇੱਕ ਨੂੰ ਨਹੀਂ ਬੁੱਝ ਸਕੇ, ਫਿਰ ਸਾਰਾ ਕੁਝ ਪੜ੍ਹਿਆ ਲਿਖਿਆ ਇਵੇਂ ਹੀ ਹੈ। ਫਿਰ ਤਾਂ ਪੜ੍ਹਿਆ ਮੂਰਖ ਆਖੀਐ, ਜਿਸ ਲਬ ਲੋਭ ਅਹੰਕਾਰ। ਇੱਥੇ ਪੜ੍ਹਿਆ ਅਨਪੜ੍ਹਿਆ ਪਰਮਗਤ ਪਾ ਜਾਂਦਾ ਹੈ, ਕਿਉਂਕਿ ਮਹਾਰਾਜ ਜੀ ਕਹਿੰਦੇ ਜ਼ਰੂਰੀ ਨਹੀਂ, ਜਾ ਕੇ ਜੀ ਜੈਸੀ ਬੁੱਧ ਹੋਈ ਕਹਿ ਕਬੀਰ ਜਾਣੇਗਾ ਸੋਈ। ਜਿਹੋ ਜਿਹੀ ਉਹਨੂੰ ਮੱਤ ਹੋਵੇਗੀ ਉਹ ਸਾਂਝ ਪਰਮਾਤਮਾ ਦੇ ਨਾਲ ਪਾ ਲਵੇਗਾ। ਸੋ ਗੁਰੂ ਰੂਪ ਸਾਧ ਸੰਗਤ ਜੀ, ਬਵੰਜਾ ਬਾਵਨ ਅੱਖਰੀ ਬਾਣੀ ਦੀ ਇੱਥੇ ਸੰਪੂਰਨਤਾ ਹੁੰਦੀ ਹੈ। ਭਗਤ ਕਬੀਰ ਸਾਹਿਬ ਨੇ ਬਵੰਜਾ ਅੱਖਰਾਂ ਦੇ ਰਾਹੀਂ ਸਾਨੂੰ ਗੁਰਮਤਿ ਦਾ ਉਪਦੇਸ਼ ਸੰਦੇਸ਼ ਸਾਡੀ ਝੋਲੀ ਵਿੱਚ ਪਾਇਆ। ਗੁਰੂ ਸਾਹਿਬ ਕਿਰਪਾ ਕਰਨ, ਬਵੰਜਾ ਅੱਖਰਾਂ ਵਿੱਚੋਂ ਕੋਈ ਵੀ ਇੱਕ ਅੱਖਰ ਦਾ ਉਪਦੇਸ਼ ਸਾਡੇ ਮਨ ਦੇ ਵਿੱਚ ਵਸ ਜਾਵੇ। ਏਕ ਅੱਖਰ ਹਰ।